ਜਿਲ੍ਹਾ ਫ਼ਤਹਿਗੜ੍ਹ ਸਾਹਿਬ ਦੇ ਵਿਖੇ ਮਾਨਸਿਕ ਪਰੇਸ਼ਾਨੀ ਦੇ ਚਲਦੇ ਸਰਹਿੰਦ ਦੇ ਨੌਜਵਾਨ ਦੇ ਵੱਲੋਂ ਸਰਹਿੰਦ ਭਾਖੜਾ ਨਹਿਰ ਦੇ ਵਿੱਚ ਪਿੰਡ ਸ਼ਾਨੀਪੁਰ 'ਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਲਾਸ਼ ਪਿੰਡ ਰਿਉਣਾ ਨਹਿਰ ਦੇ ਸਾਈਫਨ ਲਗਾਓ ਬਰਾਮਦ ਹੋਈ ਹੈ। ਇਸ ਦੀ ਪਛਾਣ 27 ਸਾਲਾ ਨੌਜਵਾਨ ਗੁਰਚਰਨ ਸਿੰਘ ਦੇ ਵਜੋਂ ਹੋਈ ਹੈ। ਪੁਲਿਸ ਥਾਣਾ ਸਰਹੰਦ ਦੇ ਜਾਂਚ ਅਧਿਕਾਰੀ ਏਐਸਆਈ ਜਸਮੀਰ ਸਿੰਘ ਨੇ ਦੱਸਿਆ ਹੈ ਕਿ ਸਰਹੰਦ ਦੇ 27 ਸਾਲਾ ਨੌਜਵਾਨ ਗੁਰਚਰਨ ਸਿੰਘ ਏਸੀ ਰਿਪੇਅਰ ਕਰਨ ਦਾ ਕੰਮ ਕਰਦਾ ਸੀ, ਜੋ ਕਿ ਮਾਨਸਿਕ ਤੌਰ ਤੇ ਥੋੜਾ ਪਰੇਸ਼ਾਨ ਰਹਿੰਦਾ ਸੀ। ਇਸ ਦੇ ਵੱਲੋਂ ਮਾਨਸਿਕ ਤਣਾਅ ਦੇ ਚਲਦੇ ਹੀ ਡਿਪਰੈਸ਼ਨ ਦੇ ਵਿੱਚ ਆ ਕੇ 28 ਮਈ ਨੂੰ ਸਰਹੰਦ ਭਾਖੜਾ ਨਹਿਰ ਦੇ ਨੇੜੇ ਪਿੰਡ ਸਾਨੀਪੁਰ ਨਹਿਰ ਦੇ ਵਿੱਚ ਉਸ ਦੇ ਵੱਲੋਂ ਛਾਲ ਮਾਰ ਦਿੱਤੀ ਗਈ। ਇਸ ਦੀ ਲਾਸ਼ 9 ਜੂਨ ਨੂੰ ਸਰਹੰਦ ਭਾਖੜਾ ਨਹਿਰ ਦੇ ਪਿੰਡ ਰਿਉਣਾ ਸਾਈਫਨ ਲਾਗਿਓ ਕੋਲੋਂ ਬਰਾਮਦ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਮ੍ਰਿਤਕ ਦਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਵਿਖੇ ਪੋਸਟਮਾਰਟਮ ਕਰਨ ਦੇ ਉਪਰੰਤ ਲਾਸ਼ ਜਿਹੜੀ ਹੈ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ।
ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਬਾੜਾ ਸਰਹੰਦ। ਇਹ ਜੀ 28 ਤਰੀਕ ਨੂੰ ਘਰੋਂ ਚਲਾ ਗਿਆ ਸੀ ਬਿਨਾਂ ਦੱਸੇ ਪਿੱਛੇ ਤੋਂ। ਚੱਲ ਪਰਿਵਾਰ ਨੇ ਇਹਦੀ ਭਾਲ ਕੀਤੀ ਹਨਾ, ਕਿਤੇ ਨਾ ਮਿਲਿਆ। ਅਖੀਰ ਨੂੰ ਜੀ ਅੱਜ 9 ਤਰੀਕ ਨੂੰ 9/6 ਨੂੰ ਇਹਦੀ ਡੈੱਡ ਬਾਡੀ ਉਹਨੇ ਨੇੜੇ ਨਹਿਰ ਭਾਖੜਾ ਨਹਿਰ ਤੋਂ ਮਿਲੀ ਹੈ ਤੇ ਇਹਦੇ ਪਰਿਵਾਰ ਨੂੰ ਬੁਲਾਇਆ ਗਿਆ ਨਾ। ਇਹਨੇ ਪਰਿਵਾਰ ਦੇ ਮੈਂਬਰ ਕਹਿੰਦੇ ਪਿਤਾ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੀਗੇ, ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਵੀ ਸਾਡਾ ਮੁੰਡਾ ਜਿਹੜਾ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ, ਦਵਾਈ ਬੂਟੀ ਚੱਲਦੀ ਸੀ ਉਹਦੀ, ਵੀ ਕਦੇ ਕਿੱਧਰ ਡਾਕਟਰ ਤੋਂ ਲਿਆਂਦਾ, ਕਦੇ ਕਿੱਧਰੋਂ ਲਿਆਂਦਾ ਸੀ, ਵੀ ਇਸ ਕਰਕੇ ਘਰੋਂ ਚਲੇ ਗਿਆ ਸੀ। ਇਹ ਜ਼ਿਆਦਾ ਨਹਿਰ 'ਚ ਕਿਵੇਂ ਗਿਰਿਆ ਵੀ ਉਹ ਡਿਪਰੈਸ਼ਨ ਦੇ ਵਿੱਚ ਸੀ। ਉਹ
ਕੰਮ ਕੀ ਕਰਦਾ?
ਕੰਮ ਏਸੀ ਦਾ ਕੰਮ ਕਰਦਾ ਸੀ, ਇਹ ਏਸੀ ਰਿਪੇਅਰ ਦਾ ਕੰਮ, ਬੀਏ ਪਾਸ ਸੀ ਮੁੰਡਾ ਇਹ। ਵੀ ਆਪਣਾ ਕਦੇ ਕਿੱਧਰ ਕੰਮ ਕਦੇ ਕਿੱਧਰ, ਮਤਲਬ ਜਿੱਥੇ ਵੀ ਕੰਮ ਮਿਲ ਗਿਆ ਉਹਨੂੰ ਕਰਦਾ ਸੀ ਮੁੰਡਾ।
ਕਿੰਨੀ ਉਮਰ ਸੀਗੀ ਜੀ ਇਹ ਤੇ ਲਾਸ਼ ਦਾ ਕੀ ਬਣਾਇਆ ਚੌਂਕੀ ਵਾਸਾਂ?
ਹਾਂ, ਇਹ ਉਮਰ ਸੀ ਇਹਦੀ 27 ਸਾਲ, 27 ਸਾਲ ਦੀ ਏਜ ਸੀਗੀ। ਤੇ ਜਿਹੜਾ 194 ਬੀਐਨਐਸ ਤਹਿਤ ਅਸੀਂ ਇਹਦੀ ਕਾਰਵਾਈ, ਇਹਨੂੰ ਪਹਿਲਾਂ 174 ਦੀ ਕਹਿੰਦੇ ਸੀ, ਹੁਣ 194 ਬੀਐਨਐਸ ਤਹਿਤ ਅਸੀਂ ਕਾਰਵਾਈ ਅਮਲ ਲਿਆਂਦੀ ਹੈ। ਪੋਸਟਮਾਰਟਮ ਕਰਾਇਆ ਗਿਆ ਜੀ।
ਲਾਸ਼ ਦਾ?
ਹਾਂ, ਲਾਸਟ ਇਹਦੇ ਵਾਰਸਾਂ ਨੂੰ ਸੰਸਕਾਰ ਲਈ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਬਾਅਦ ਪੋਸਟ।